ਹਾਂ, ਆਲੂ ਗੋਭੀ ਬਣਾਉਣ ਲੱਗੇ ਆ।
ਹਾਂ।
ਆਲੂ ਗੋਭੀ,
ਇਹਦੇ ਚ ਅਦਰਕ, ਹਰੀ ਮਿਰਚ,
ਅਦਰਕ, ਹਰੀ ਮਿਰਚ ਤੇ ਆ ਡੰਡੀਆਂ ਹੀ ਆ। ਤੇ ਇੱਧਰ ਆਪਾਂ ਪਾਉਣ ਲੱਗੇ ਆ ਤੇਲ।
ਆਹ ਪਾਤਾ ਤੇਲ।
ਤੇਲ ਗਰਮ ਹੋ ਜਾਏਗਾ ਫਿਰ ਅੱਗੇ
ਫਿਰ ਪਾਵਾਂਗੇ ਡੰਡਾ, ਅਦਰਕ, ਹਰੀ ਮਿਰਚ।
ਆ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਡੰਡਲ ਵਗੈਰਾ ਤੜਕੇ ਦੀ ਤੌਰ ਤੇ। ਹੁਣ ਆਪਾਂ ਪਾਤੇ ਨੇ ਉਹ ਡੰਡਲ ਵਗੈਰਾ, ਡੰਡੀਆਂ ਤੇ ਵਿੱਚ ਮਿਰਚ ਸੀ, ਅਦਰਕ ਸੀ।
ਇਹ ਬੜਾ ਲੱਗਾ ਏ।
ਤੇ ਇਸ ਤਰ੍ਹਾਂ ਆਪਾਂ ਹੁਣ ਇਹਨੂੰ ਤੜਕਾ ਲਾ ਲਾਂਗੇ, ਭੁੱਜ ਜਾਣ। ਹਾਂ ਅੰਮਾ, ਕਾਏ ਕਰੋ ਰਹਾ ਹੈ। ਹੁਣ ਆਪਾਂ
ਭੁੱਜ ਗਿਆ ਆਪਣਾ ਅਦਰਕ ਉਦਰਕ।
ਠੀਕ ਹੈ।
ਹੁਣ ਆਪਾਂ ਲੱਗੇ ਲੂਣ ਮਿਰਚ ਮਸਾਲੇ ਪਾਉਣ।
ਪਹਿਲਾਂ ਆਪਾਂ ਪਾਵਾਂਗੇ ਮਿਰਚ।
ਦੋ ਚਮਚੇ ਆਪਾਂ ਮਿਰਚ ਦੇ ਪਾਵਾਂਗੇ, ਤਿੰਨ ਚਮਚੇ ਨਮਕ ਦੇ।
ਠੀਕ ਹੈ।
ਤੁਸੀਂ ਥੋੜਾ ਜਿਹਾ ਜ਼ਿਆਦਾ ਖਾਂਦੇ ਜੀ, ਥੋੜਾ ਜਿਹਾ ਉੱਪਰ ਪਾ ਦਿੰਦੇ।
ਅਸੀਂ ਤਾਂ ਪਾਇਆ ਸੀ ਸਾਗ 'ਚ ਵੀ।
ਤੇਰਾ ਡੈਡੀ ਘੱਟ ਖਾਂਦਾ। ਇਹ ਭੁੱਜ ਗਿਆ ਆਪਣਾ ਲੂਣ ਮਿਰਚ ਮਸਾਲਾ।
ਭੁੱਜਣ ਤੋਂ ਬਾਅਦ
ਆਪਾਂ ਲੱਗੇ ਆਲੂ ਪਾਉਣ।
ਆਲੂ ਪਾਵਾਂਗੇ। ਵੇਂਹਦਾ ਵੇਖੋ ਕਿੱਡੇ ਧਿਆਨ ਨਾਲ ਕਿ ਇਹ ਕੀ ਕਰਦੇ ਆ।
ਇਹਨੇ ਵੱਲ ਸਿੱਖ ਲੈਣਾ ਸਬਜ਼ੀ ਧਰਨਾ।
ਚਲ ਚੰਗਾ।
ਹੁਣ ਲੱਗਿਆ ਆਪਾਂ ਗੋਭੀ ਪਾਉਣ।
ਹੁਣ ਆਪਾਂ ਗੋਭੀ ਪਾਵਾਂਗੇ।
ਠੀਕ ਆ।
ਚੰਗੀ ਤਰ੍ਹਾਂ ਪਹਿਲਾਂ ਆਲੂਆਂ ਦੇ ਨਾਲ ਮਸਾਲੇ ਨੂੰ ਰਲਾ ਲੈਣਾ, ਫਿਰ ਆਪਾਂ ਗੋਭੀ ਪਾਵਾਂਗੇ ਤੇ ਗੋਭੀ ਨੂੰ ਮਿਕਸ ਕਰ ਲਾਂਗੇ।
ਗੋਭੀ ਦੇ ਫੁੱਲ ਪਾਉਣ ਲੱਗੇ।
ਹਾਂਜੀ, ਚਲੋ ਉੱਠੋ, ਅੰਦਰ ਚੱਲੀਏ। ਨਹੀਂ ਆਣਾ ਨਹੀਂ, ਨਹੀਂ ਜਾਣਾ।
ਹੁਣ ਨਹੀਂ ਜਾਣਾ।
ਉਹਨੂੰ ਇਹ ਪਹਿਲਾਂ ਭੇਜਤਾ ਨੇ ਗੱਲਾਂ ਨਾਲ ਤੇ। ਗੋਭੀ ਖਾਣੀ?
ਲਓ ਜੀ, ਪਾਤੀ ਗੋਭੀ ਆਪਾਂ।
ਚਿੱਟੀ ਚਿੱਟੀ ਕਿੱਡੀ ਸੋਹਣੀ ਲੱਗਦੀ ਪਈ ਫੋਨ 'ਚ।
ਆਹੋ, ਮੈਂ ਛਿੱਲ ਕੇ ਭਿਉਂਤੀ ਨਾ, ਤਿੰਨ ਚਾਰ ਪਾਣੀ ਪਹਿਲਾਂ ਧੋਤੀ, ਫਿਰ ਭਿਉਂਤੀ ਥੋੜਾ ਨਿੱਘੇ ਪਾਣੀ 'ਚ।
ਅੱਛਾ, ਠੀਕ ਹੈ।
ਆਪਣਾ ਸਿਲੰਡਰ ਹੀ ਮੁੱਕ ਗਿਆ।
ਨਹੀਂ, ਇਹ ਚੱਲਦਾ ਪਿਆ।
ਨਹੀਂ, ਉਹ ਜਿਹੜਾ ਗੀਜ਼ਰ ਗੀਜ਼ਰ ਵਾਲਾ
ਉਹ ਤਾਂ ਮੁੱਕ ਗਿਆ। ਹਾਂ, ਮੈਂ ਕਿਹਾ ਸੀ ਪ੍ਰਧਾਨਾਂ ਦਾ ਭਰਾ ਲਈਏ, ਚੇਤਾ ਹੀ ਭੁੱਲ ਗਿਆ, ਪੈਸੇ ਲੈ ਕੇ ਰੱਖ ਲੈਣੇ।
ਉਹ ਚਿੱਟੀ ਚਿੱਟੀ ਹੋ ਗਈ ਗੋਭੀ, ਸਾਰੀ ਮੈਲ ਮਿੱਟੀ ਲਹਿ ਗਈ।
ਹੂੰ।
ਥੋੜਾ ਜਿਹਾ ਆਪਾਂ ਪਾਉਣਾ ਮਸਾਲਾ ਜਿਹਾ, ਸੁੱਕੀ ਸਬਜ਼ੀ।
ਹੁਣ ਇਹਦੇ ਵਿੱਚ ਪਾਵਾਂਗੇ ਐਚ ਡੀ ਐਮ ਮਸਾਲਾ। ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਜੇ, ਚਮਚਾ ਡੇਢ ਪਾ ਕੇ ਤੇ ਬਾਅਦ 'ਚ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਠੀਕ ਹੈ। ਹਾਂਜੀ, ਕੀ ਕਰਦੀ ਪਈ ਹੈ? ਡਾਂਸ, ਭੰਗੜਾ ਪਾਈ। ਬਸ ਬਸ ਬਸ, ਉਹ ਬਸ ਡਿੱਗ ਜਾਏਗਾ, ਬਸ।
ਲਓ ਜੀ, ਆਪਾਂ ਹੁਣ ਜਰਾ ਕੁ ਢੱਕ ਕੇ ਰੱਖ ਦਾਂਗੇ ਪੰਦਰਾਂ ਮਿੰਟ ਹੈਂ।
ਇੱਧਰ ਆਪਣੀ ਗੋਭੀ ਹੋ ਗਈ ਹੈ ਮਿਕਸ। ਪੰਦਰਾਂ ਮਿੰਟ ਆਪਾਂ ਰੱਖਾਂਗੇ ਢੱਕ ਕੇ,
ਇਹਨੂੰ ਢੱਕਾਂਗੇ ਢੱਕਣ ਨਾਲ, ਵਿੱਚੋਂ ਵਿੱਚੋਂ ਕੜਛੀ ਮਾਰਾਂਗੇ।
ਵਿੱਚੋਂ ਵਿੱਚੋਂ ਵੇਹਦੇ ਵੀ ਰਹਾਂਗੇ। ਠੀਕ ਹੈ, ਜ਼ਿਆਦੀ ਵੀ ਨਹੀਂ ਮਾਰਨੀ, ਮੇਰੇ ਵਾਂਗੂ ਭੋਰ ਕੇ ਨਾ ਬਹਿ।
ਆਹੋ, ਇਹ ਤਾਂ ਬਣਾ ਵੀ ਭੋਰ ਕੇ
ਮੈਂ ਤਾਂ ਜਦੋਂ ਵੀ ਬਣਾਉਣੀ ਆ ਭੋਰ ਕੇ ਹੀ ਬਣਾਉਣੀ। ਮੈਨੂੰ ਮੈਨੂੰ ਗੋਭੀ ਬਣਾਉਣੀ ਬੜੀ ਔਖੀ ਲੱਗਦੀ ਹੈ, ਕਿਉਂਕਿ ਮਿਕਸ ਵੈਜ ਬਣ ਜਾਂਦੀ।
ਆਹ ਬਾਬਿਆਂ ਨੇ ਛਿੱਤਰ ਚੱਕ ਲੈਂਦੇ ਆ।
ਹਾਂਜੀ, ਆ ਮੈਂ ਹੁਣ ਤੈਨੂੰ ਕਿੱਦਾਂ ਚੱਕਾਂ? ਵੀਰੇ ਨੂੰ ਚੱਕਿਆ ਆਇਆ ਏ। ਆਵੇ ਵੀਰਾ ਏ ਮੇਰੇ ਕੋਲ। ਚਲੋ ਆਪਾਂ ਅੰਦਰ ਜਾ ਕੇ ਬਹਿਨੇ ਆ।
ਸਾਨੂੰ ਤਾਂ ਅੱਗੇ ਇੰਨੀ ਪਰੇਸ਼ਾਨੀ ਆ, ਇੱਕ ਆਣ ਕੇ ਨਿੰਦਰਾ ਸਤਾ ਮਾਰਦੀ
ਕੀ ਆਂਦੀ?
ਤੁਹਾਡੀ ਲੈਟਰੀਨ।
ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਗਈ ਏ, ਤੁਸੀਂ ਦੇਖ ਸਕਦੇ ਜੇ। ਮੰਮੀ ਨੇ ਕੱਲਾ ਕੱਲਾ ਗੋਭੀ ਦਾ ਫੁੱਲ ਵੀ ਵਧੀਆ ਤੁਹਾਨੂੰ ਦਿਖਦਾ ਰਿਹਾ ਹੋਵੇਗਾ।
ਸਾਰੀ ਸਬਜ਼ੀ ਐਂ ਖਿੜੀ ਖਿੜੀ ਬਣੀ ਹੈ ਤੇ ਇੰਨੀ ਸਵਾਦ ਹੋਵੇਗੀ। ਤੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ ਸਬਜ਼ੀ ਦੇ ਨਾਲ। ਧੰਨਵਾਦ।